ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਬਹੁਤ ਸੰਗਤਾਂ ਦੇ ਸਵਾਲ ਹੁੰਦੇ ਹਨ ਖਾਲਸਾ ਜੀ ਕਿ ਅਸੀਂ ਘਰ ਵਿੱਚ ਚੁਪਹਿਰਾ ਸਾਹਿਬ ਕੱਟਣਾ ਹੋਵੇ ਤਾਂ ਕਿਵੇਂ ਕੱਟ ਸਕਦੇ ਹਾਂ, ਕੀ ਵਿਧੀ ਹੈ? ਖਾਲਸਾ ਜੀ, ਯਾਦ ਰੱਖਿਓ, ਜੇ ਆਪਣੇ ਘਰ ਵਿੱਚ ਅਸੀਂ ਚੁਪਹਿਰਾ ਸਾਹਿਬ ਕੱਟਣਾ ਹੋਵੇ ਨਾ, ਤਾਂ ਦੁਪਹਿਰ ਦੇ ਬਾਰਾਂ ਕੁ ਵਜੇ ਤੱਕ ਸਾਨੂੰ ਆਪਣੇ ਘਰ ਦੇ ਸਾਰੇ ਕੰਮ ਨਿਬੇੜ ਕੇ ਬਿਲਕੁਲ ਫ੍ਰੀ ਹੋਣਾ ਪੈਣਾ ਜੀ। ਕਈ ਲੋਕ ਜਿਨ੍ਹਾਂ ਦੇ ਘਰ ਵਿੱਚ ਸੁੱਚਤਾ ਹੈ, ਜਿਹੜੀ ਪੂਰੀ ਮਰਿਆਦਾ ਨੂੰ ਫੋਲੋ ਕਰ ਸਕਦੇ ਨੇ, ਕਈ ਆਪਣੇ ਘਰ ਵਿੱਚ ਜੋਤ ਵੀ ਬਾਲਦੇ ਨੇ ਚੁਪਹਿਰਾ ਸਾਹਿਬ ਦੀ ਆਰੰਭਤਾ ਤੋਂ ਪਹਿਲਾਂ। ਪਰ ਖਾਲਸਾ ਜੀ, ਜੇ ਪਰ ਸਾਡੇ ਘਰ ਵਿੱਚ ਕੋਈ ਸੁੱਚਤਾ ਨਹੀਂ ਹੈ, ਅਸੀਂ ਇਸ ਮਰਿਆਦਾ ਨੂੰ ਫੋਲੋ ਨਹੀਂ ਕਰ ਸਕਦੇ ਜਾਂ ਕਈ ਜੋਤ ਨਹੀਂ ਬਾਲਦੇ, ਤਾਂ ਸਾਨੂੰ ਕੋਈ ਵਹਿਮ ਨਹੀਂ ਕਰਨਾ ਚਾਹੀਦਾ। ਸਾ ਖਾਲਸਾ ਜੀ, ਅਸੀਂ ਪਰ ਇਹ ਕਰ ਸਕਦੇ ਹਾਂ ਕਿ ਜੇ ਕਦੇ ਸਾਡਾ ਚੱਕਰ ਜਦੋਂ ਕਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਲੱਗਿਆ, ਉੱਥੇ ਕੁਝ ਕੁ ਦੇਸੀ ਘਿਓ ਉੱਥੇ ਬਲਦੀ ਜੋਤ ਵਿੱਚ ਆਪਣੇ ਹਿੱਸੇ ਦਾ ਪਾ ਸਕਦੇ ਹਾਂ। ਬਾਰਾਂ ਕੁ ਵਜੇ ਜੇ ਕੋਈ ਜੋਤ ਬਾਲ ਸਕਦਾ ਤਾਂ ਜੋਤ ਬਾਲ ਲਵੇ, ਜੇ ਕੋਈ ਨਹੀਂ ਬਾਲ ਸਕਦਾ ਤਾਂ ਕੋਈ ਗੱਲ ਨਹੀਂ, ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਆਪਣੇ ਕੋਲ ਰੱਖ ਲਿਓ। ਜੇ ਬਾਰਾਂ ਕੁ ਵਜੇ ਇੱਕ ਦੋ ਮਿੰਟ ਪਹਿਲਾਂ ਛੋਟੀ ਅਰਦਾਸ ਕਰਨੀ ਹੈ, ਜਿਸ ਬਾਬਤ ਅਸੀਂ ਚੁਪਹਿਰਾ ਸਾਹਿਬ ਕੱਟ ਰਹੇ ਹਾਂ, ਜੇ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਜਾਂ ਬੱਚਿਆਂ ਦੇ ਵਿਦੇਸ਼ ਦਾ ਕੰਮ ਬਣ ਜਾਵੇ ਜਾਂ ਸਾਡੇ ਰੁਕੇ ਕੰਮ ਬਣ ਜਾਣ, ਚਾਹੇ ਕੋਈ ਵੀ ਕੰਮ ਹੋਵੇ, ਅਸੀਂ ਇਹ ਅਰਦਾਸ ਕਰਨੀ ਹੈ ਕਿ ਬਾਬਾ ਜੀ, ਆਹ ਕਾਰਨ ਕਰਕੇ ਮੈਂ ਚੁਪਹਿਰਾ ਸਾਹਿਬ ਕੱਟ ਰਹੀ ਹਾਂ ਜਾਂ ਕੱਟ ਰਿਹਾ ਹਾਂ, ਫਿਰ ਸਤਿਗੁਰ ਜੀਓ ਮੇਰੇ ਇਹ ਕੰਮ ਜ਼ਰੂਰ ਸੰਪੂਰਨ ਕਰਿਓ। ਫਿਰ ਬਾਰਾਂ ਵਜੇ ਚੁਪਹਿਰਾ ਸਾਹਿਬ ਆਰੰਭ ਹੋ ਜਾਣਾ। ਪੰਜ ਪਾਠ ਜਪੁਜੀ ਸਾਹਿਬ ਦੇ, ਜੋ ਕਿ ਸਵਾ ਇੱਕ ਵਜੇ ਤੱਕ ਸੰਪੂਰਨ ਹੋ ਜਾਂਦੇ ਹਨ ਜੀ। ਖਾਲਸਾ ਜੀ, ਸਵਾ ਇੱਕ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਖਾਲਸਾ ਜੀ ਦੋ ਪਾਠ ਚੌਪਈ ਸਾਹਿਬ ਦੇ। ਫਿਰ ਡੇਢ ਕੁ ਵਜੇ ਪੰਦਰਾਂ ਕੁ ਮਿੰਟ ਅਸੀਂ ਆਰਾਮ ਕਰਨਾ ਹੈ, ਜਲਪਾਨ ਆਪਣਾ ਛਕ ਲੈਣਾ ਹੈ। ਫਿਰ ਪੰਦਰਾਂ ਕੁ ਮਿੰਟ ਬਾਅਦ ਪੌਣੇ ਕੁ ਦੋ ਵਜੇ ਚੌਂਕੜਾ ਮਾਰ ਕੇ ਗੁਰੂ ਦਾ ਨਾਮ ਸਿਮਰਨ ਕਰਨਾ ਜਾਂ ਮੂਲ ਮੰਤਰ ਦਾ ਜਾਪ ਕਰ ਲਓ। ਪੰਦਰਾਂ ਕੁ ਮਿੰਟ ਸਿਮਰਨ ਕਰਨ ਤੋਂ ਬਾਅਦ ਦੋ ਕੁ ਵਜੇ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਆਰੰਭ ਕਰ ਦੇਣੀ ਹੈ। ਸਾਢੇ ਕੁ ਤਿੰਨ ਵਜੇ ਤੱਕ ਸੁਖਮਨੀ ਸਾਹਿਬ ਦੀ ਬਾਣੀ ਸੰਪੂਰਨ ਹੋ ਜਾਣੀ ਹੈ। ਫਿਰ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹਨੀਆਂ ਨੇ, ਪਹਿਲੀਆਂ ਪੰਜ, ਫਿਰ ਇੱਕ ਚਾਲੀਵੀਂ ਪੌੜੀ, ਫਿਰ ਇਹ ਪੰਜ ਛੇ ਪੌੜੀਆਂ ਪੜ੍ਹ ਕੇ ਫਿਰ ਗੁਰੂ ਸਾਹਿਬਾਨ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ। ਅਰਦਾਸ ਕਰਨ ਤੋਂ ਬਾਅਦ ਸਤਿਗੁਰ ਦਾ ਹੁਕਮਨਾਮਾ ਲੈ ਕੇ ਗੁਰੂ ਮਾਲਕ ਦਾ ਸ਼ੁਕਰਾਨਾ ਕਰਕੇ ਜੋ ਅਸੀਂ ਕੜਾਹ ਪ੍ਰਸ਼ਾਦ ਬਣਾਇਆ ਸੀ ਉਹਨੂੰ ਸੰਗਤਾਂ ਵਿੱਚ ਵੰਡ ਦੇਣਾ। ਇਸ ਤਰ੍ਹਾਂ ਅਸੀਂ ਘਰ ਵਿੱਚ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।